ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ GURU GRANTH SAHIB ਮਹਾਰਾਜ ਜੀ ਦੀ ਥਾਂ ਥਾਂ ਤੇ ਹੋ ਰਹੀ ਬੇਅਦਬੀ ਦੇ ਰੋਸ ਵਜੋਂ ਅੱਜ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟ ਲਿਬੜਾ ਵਿਖੇ ਵਿਦਿਆਰਥੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੁਜ਼ਾਹਰੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ, ਟੀਚਰ ਸਾਹਿਬਾਨ ਤੇ ਹੋਰ ਕਰਮਚਾਰੀ ਮੌਜੂਦ ਸਨ। ਆਲੇ ਦੁਆਲੇ ਦੇ ਲੋਕਾਂ ਨੇ ਵੀ ਇਸ ਮੁਜ਼ਾਹਰੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ National ਹਾਈਵੇ ਇਹਨਾਂ ਵਿਦਿਆਰਥੀਆਂ ਨੇ ਬਿਲਕੁਲ ਜਾਮ ਕਰ ਦਿੱਤਾ ਤੇ ਇਸ ਮੁਜ਼ਾਹਰੇ ਵਿੱਚ ਕਾਲਜ ਦੀਆਂ ਲੜਕੀਆਂ ਵਿਦਿਆਰਥਣਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਤਿਨਾਮ ਵਾਹਿਗੁਰੂ ਦੇ ਜਾਪ ਕਰਦੇ ਹੋਏ ਆਪਣੇ ਹੱਥਾਂ ਵਿੱਚ ਨੋ ਲਾ ਫॉर ਸਿੱਖਸ ਤੇ ਰੋਸ ਮੁਜ਼ਾਹਰਾ ਦੇ ਬੈਨਰ ਫੜੇ ਹੋਏ ਸੀ। ਇਸ ਮੌਕੇ ਕਈ ਸ਼ਖਸੀਅਤਾਂ ਵੀ ਪਹੁੰਚੀਆਂ, ਜਿਨ੍ਹਾਂ ਵਿੱਚ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਅਮਰੀਕ ਸਿੰਘ ਇਸੜੂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਇਆਂ ਕਿਹਾ।
ਧਰਨਾ ਲਾਇਆ ਗਿਆ, ਇਹ ਕੀ ਕਾਰਨ ਹੈ ਇਹਦੇ ਬਾਰੇ?
ਹਾਂਜੀ, punjab ਦੇ ਵਿੱਚ ਥਾਂ ਥਾਂ GURU GRANTH SAHIB ਦੇ ਜਿਹੜੇ ਨੇ ਅੰਗ ਪਾੜ ਕੇ ਉਹ ਸੜਕਾਂ ਤੇ ਸੁੱਟੇ ਜਾ ਰਹੇ ਨੇ, ਹਰ ਗੰਦੀਆਂ ਰੂੜੀਆਂ ਤੇ ਸੁੱਟੇ ਜਾ ਰਹੇ ਨੇ। ਇਹ punjab ਦੇ ਵਿੱਚ ਸਿੱਖਾਂ ਨਾਲ ਜਿਹੜਾ ਭਿਆਨਕ ਵਰਤਾਰਾ ਹੋ ਰਿਹਾ ਹੈ, ਅਕਾਲੀ ਸਰਕਾਰ ਦੇ ਹੁੰਦਿਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁੰਦਿਆਂ, ਇਹ ਸਿਆਸੀ ਖੇਡ ਖੇਡ ਕੇ ਸਿੱਖ ਕੌਮ ਦੇ ਪਹਿਲਾਂ ਤਾਂ ਪੰਥ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਹੁਣ ਇਹ ਗ੍ਰੰਥ ਦਾ ਨਿਰਾਦਰ ਕਰਕੇ ਗ੍ਰੰਥ ਨਾਲੋਂ ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ। ਪਰ ਸਿੱਖ ਪੰਥ ਨੇ ਕਦੇ ਵੀ ਉਹਨਾਂ ਲੋਕਾਂ ਨੂੰ ਮਾਫ ਨਹੀਂ ਕਰਿਆ ਜਿਨ੍ਹਾਂ ਨੇ ਗ੍ਰੰਥ ਦੀ ਬੇਅਦਬੀ ਕਰਵਾਈ ਆ ਔਰ ਜਿਨ੍ਹਾਂ ਨੇ ਕਰੀ ਆ। ਕਰਨ ਵਾਲਾ ਸਰਸੇ ਵਾਲਾ, ਕਰਵਾਉਣ ਵਾਲਾ ਸੁਖਬੀਰ ਬਾਦਲ, ਦੋਨੇ ਰਲ ਕੇ ਗੇਮਾਂ ਖੇਡ ਰਹੇ ਨੇ ਸਿਰਫ ਵੋਟਾਂ ਦੀਆਂ। ਪੰਥ ਸੜਕਾਂ ਤੇ ਆ ਨਿਕਲਿਆ। ਹੁਣ ਇਹਨਾਂ ਨੂੰ ਕਿਸੇ ਥਾਂ ਵੀ ਹੁਣ ਜਗ੍ਹਾ ਨਹੀਂ ਮਿਲਣੀ punjab ਦੇ ਵਿੱਚ, ਨਾ ਤਾਂ ਚੋਣਾਂ ਦੇ ਵਿੱਚ, ਨਾ ਕਿਤੇ ਬੈਠਣ ਲਈ, ਨਾ ਕੋਈ ਸਤਿਕਾਰ, ਕਿਉਂਕਿ ਇਹਨਾਂ ਨੇ ਗੁਰੂ ਦਾ ਸਤਿਕਾਰ ਖਤਮ ਕਰ ਦਿੱਤਾ punjab ਦੇ ਵਿੱਚੋਂ। ਸਿੱਖਾਂ ਆਪ ਕਰਿਆ, ਇਹਨਾਂ ਨੇ ਆਪਣੇ ਮਨ ਚੋਂ ਕਰਿਆ, ਪਰ ਸਿੱਖਾਂ ਨੇ ਨਹੀਂ ਕਰਿਆ। ਸਿੱਖਾਂ ਨੇ ਤਾਂ ਸਮੇਂ-ਸਮੇਂ ਦੇ ਉੱਤੋਂ ਜਦੋਂ ਜ਼ਾਲਮ ਸਰਕਾਰਾਂ ਨੇ ਕਹਿਤਾ ਵੀ ਸਿੱਖਾਂ ਦਾ ਖੁਰਾ ਖੋਜ ਮਿਟਾਤਾ, ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਦੋਹਾਂ ਨੇ ਨਾਕਾ ਲਾ ਕੇ ਜਤਾਤਾ ਸੀਗਾ ਵੀ ਸਿੱਖ ਜੇ ਜਿਉਂਦੇ ਨੇ ਜਾਂ ਜੰਗਲਾਂ 'ਚ ਰਹਿੰਦੇ ਸੀ। ਹੁਣ ਤਾਂ ਸਿੱਖ ਆਪਣੀਆਂ ਬਿਲਡਿੰਗਾਂ 'ਚ ਰਹਿੰਦੇ ਨੇ, ਕਾਰਾਂ ਨੇ, ਗੱਡੀਆਂ ਨੇ, ਜਹਾਜ਼ ਨੇ, ਵਿਦੇਸ਼ਾਂ 'ਚ ਉੱਡਦੇ ਨੇ ਸਿੱਖ। ਹੁਣ ਤਾਂ ਇਹਨਾਂ ਤੋਂ ਕਿੱਥੇ ਮਾਰੇ ਜਾਣਗੇ ਸਿੱਖ? ਅੱਜ ਸਿੱਖ ਕੌਮ ਜਾਗ ਪਈ ਹੈ। ਜਿਹੜਾ ਅੱਜ ਦੇ ਸ਼ਾਂਤਮਈ ਮੁਜ਼ਾਹਰਾ ਇੱਥੇ ਕਰਿਆ ਕਾਲਜ ਦੇ, ਗੁਲਜ਼ਾਰ ਕਾਲਜ ਦੇ ਨੌਜਵਾਨ ਤੇ ਬੇਟਿਆਂ ਨੇ, ਬੇਟੀਆਂ ਨੇ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸਾਡੀ ਨੌਜਵਾਨੀ ਜਿਹੜੀ ਕਹਿੰਦੇ ਸੀ ਲੋਕ ਵੀ ਆਪਣੇ ਸਿੱਖੀ ਤੋਂ ਮੁਨਕਰ ਹੋ ਚੁੱਕੀ, ਅੱਜ ਪਤਾ ਲੱਗਦਾ ਵੀ ਸਿੱਖੀ ਤੋਂ ਕਦੇ ਮੁਨਕਰ ਨਹੀਂ ਹੋਏ ਸਿੱਖਾਂ ਦੇ ਬੱਚੇ।
ਅੱਜ ਫੇਰ ਸਿੱਖੀ ਲਈ ਜਾਗਰੂਕ ਹੋ ਚੁੱਕੇ ਨੇ, ਸੜਕਾਂ ਤੇ ਆਏ ਨੇ। ਅਸੀਂ ਅੱਜ ਇਹਨਾਂ ਦੇ ਵਿੱਚ ਆਏ ਹਾਂ।
ਇੱਕ ਜਥੇਦਾਰ ਜੀ, ਇੱਕ ਭਾਈ ਅਮਰੀਕ ਸਿੰਘ ਦੀ ਵੀ ਉਹ ਆਈ ਆ, ਅੱਜ ਬਿਆਨ ਆਇਆ ਵੀ ਨੌਜਵਾਨ ਜਿਹੜੇ ਗੁਰਦੁਆਰਾ ਸਾਹਿਬਾਂ ਦੀ ਆਪ ਰਾਖੀ ਕਰਨ, ਕਿਸੇ ਤੇ ਵਿਸ਼ਵਾਸ ਨਾ ਕਰਨ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਉਹਦਾ ਵਿਚਾਰ ਆਇਆ।
ਰਾਗੀ ਸਿੰਘਾਂ ਨੂੰ ਵੀ ਕਿਹਾ ਗਿਆ।
ਅਸੀਂ ਪੁਲਿਸ ਗਈ ਸੀ ਗੁਰਦੁਆਰਿਆਂ ਦੇ ਵਿੱਚ, ਮੀਟਿੰਗਾਂ ਵੀ ਹੋ ਰਹੀਆਂ ਨੇ। ਸਾਡਾ ਫਰਜ਼ ਬਣਦਾ ਵੀ ਗੁਰੂ ਘਰਾਂ ਦੇ ਵਿੱਚ ਅਸੀਂ ਆਪਣੇ, ਜਿੱਥੇ ਮੈਂ ਪ੍ਰਧਾਨ ਆ ਕਮੇਟੀ ਦਾ ਪਿੰਡ ਈਸੜੂ, ਅਸੀਂ ਰੋਜ਼ ਦਾ ਇੱਕ ਬੰਦੇ ਦਾ, ਦੋ ਬੰਦਿਆਂ ਦਾ ਪਹਿਰਾ ਲਾ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਪੈਣਗੇ। ਕੈਮਰੇ ਲਵਾ ਦਿੱਤੇ ਗਏ ਨੇ ਉਹਨਾਂ ਦੇ, ਕੱਲ੍ਹ ਨੂੰ ਲੱਗ ਜਾਣੇ ਨੇ ਕੈਮਰੇ ਸਾਡੇ। ਅਸੀਂ ਕੈਮਰੇ ਵੀ ਲਵਾਏ ਨੇ ਤੇ ਆਪ ਵੀ ਪਰਵਰਿਸ਼ ਕਰਾਂਗੇ ਉਹਦੀ। ਹਾਂਜੀ।
ਤੇ ਹੋਰ ਤੁਹਾਡਾ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੀ ਆ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਦੇ ਉਹਨਾਂ ਦੀ ਮਰਿਆਦਾ?
ਨਹੀਂ, ਰਾਖੀ ਦੇਖੋ, ਰਾਖੀ ਕਰਨਗੇ ਸਿੱਖ, ਪਰ ਜਿਹੜੇ ਗ੍ਰੰਥ ਨੇ GURU GRANTH SAHIB JI, ਕੋਈ ਵੀਡੀਓ ਨਹੀਂ ਬਣੀ ਹੋਈ। ਗੁਰੂ ਗ੍ਰੰਥ ਸਾਹਿਬ ਆਨਲਾਈਨ ਮਿਲਣਾ ਚਾਹੀਦਾ ਵੀ ਇੰਨੇ ਨੰਬਰ ਗੁਰੂ ਗ੍ਰੰਥ ਸਾਹਿਬ ਫਲਾਣੇ ਪਿੰਡ ਦੇ ਵਿੱਚ ਹੈ। ਜੇ ਉਹ ਕਦੇ ਚੋਰੀ ਹੋ ਜਾਂਦਾ ਹੈ, ਉਹਦੇ ਪੰਨਾ ਨੰਬਰ ਦੇ ਉੱਤੇ ਹੋਣਾ ਚਾਹੀਦਾ। ਜਿਵੇਂ ਈਸਾਈ ਮੱਤ ਦੇ ਵਿੱਚ ਹੈ, ਈਸਾਈ ਪ੍ਰਚਾਰਕ ਕੋਈ ਵੀ ਆਪਣੀ ਬਾਈਬਲ ਨੂੰ ਲੈ ਕੇ, ਹਰੇਕ ਬੰਦਾ ਬਾਈਬਲ ਨਹੀਂ ਚੱਕ ਸਕਦਾ, ਉਹਨੂੰ ਛਾਪ ਨਹੀਂ ਸਕਦਾ, ਉਹਦੇ ਤੇ ਆਨਲਾਈਨ ਨੰਬਰ ਬਣਿਆ ਹੋਇਆ। ਉਹ ਜੇ ਕਦੇ ਕੋਈ ਗਲਤ ਕੰਮ ਹੁੰਦਾ ਤਾਂ ਬੰਦਾ 2 ਮਿੰਟ 'ਚ ਫੜਿਆ ਜਾਂਦਾ। ਇਹ ਸਿੱਖਾਂ ਦੀ ਤਰਾਸਦੀ ਹੈ। ਇਹ ਤਾਂ ਹੁਣ ਮੱਕੜ ਵਰਗੇ ਜਿਹੜੇ ਹੈਗੇ ਨੇ, ਉਹ ਪ੍ਰਧਾਨ ਬਣੇ ਹੋਏ ਨੇ, ਉਹਦਾ ਮੁੰਡਾ ਸ਼ਰਾਬੀ ਸੀ, ਗਾਹਾਂ ਵਾਲਾ ਦਾ ਮੁੰਡਾ ਸ਼ਰਾਬੀ ਆ, ਅਰਬਾਂ ਰੁਪਏ ਦੀ ਪ੍ਰਾਪਰਟੀ ਬਣਾ ਲਈ ਉਹਨੇ ਗੁਰਦੁਆਰਿਆਂ 'ਚੋਂ ਲੁੱਟ ਕੇ। ਗੁਰਦੁਆਰੇ ਤੇ ਮਨੁੱਖਾਂ ਦੇ ਭਲੇ ਲਈ, ਇਹਨਾਂ ਨੇ ਆਪਣੇ ਭਲੇ ਲਈ ਵਰਤਣੇ ਸ਼ੁਰੂ ਕਰਤੇ ਆ। ਸੜਕਾਂ ਤੇ ਤਾਂ ਹੀ ਦੁਨੀਆ ਬੈਠੀ ਆ ਅੱਜ। ਇਹਨਾਂ
ਅਜੇ ਕੁਝ ਲੋਕਾਂ ਨੇ, ਜਿਵੇਂ ਭੌਰ ਸਾਹਿਬ ਨੇ ਜਾਂ ਹੋਰ ਬੰਦਿਆਂ ਨੇ ਅਸਤੀਫਾ ਦਿੱਤਾ ਅਕਾਲੀ ਦਲ ਤੋਂ, ਕਈ ਇਹੋ ਜਿਹੇ ਮੈਂਬਰ ਵੀ ਨੇ ਜਿਹੜੇ ਅਜੇ ਵੀ ਲੁਕਦੇ ਫਿਰਦੇ ਨੇ।
ਨਹੀਂ, ਮੈਂ ਇਹ ਕਹਿਣਾ ਵੀ ਇਹ ਲੋਕ ਪਹਿਲਾਂ ਵੀ ਕਿਉਂ ਬੈਠੇ ਰਹੇ? ਹੁਣ ਤਾਂ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਭੱਜ ਰਹੇ ਨੇ। ਆਹ ਜਿਹੜੇ ਲੋਕ ਸੜਕਾਂ ਘੇਰੀ ਬੈਠੇ ਨੇ ਵੀ ਨਿਕਲਦਾ ਵਾਲਾ ਕਿੱਧਰ ਦੀ ਨਿਕਲਦਾ ਤੂੰ, ਤਾਂ ਭੱਜਣ ਲੱਗੇ ਨੇ ਇਹ। ਜਿੰਨੇ ਕੁ ਭੱਜੇ ਨੇ। ਨਹੀਂ, ਇਹਨਾਂ ਨੂੰ ਕੋਈ ਨਹੀਂ ਪੈਸੇ ਬਣਾਉਂਦੇ ਦੀ, ਮੌਜਾਂ ਨਾਲ ਰੱਜ ਕੇ ਖਾਂਦੇ ਦੀ ਰੋਟੀਆਂ ਗੁਰਦੁਆਰਿਆਂ ਤੋਂ।
ਇਹ ਬਾਦਲ ਪਰਿਵਾਰ ਹੈ, ਦੁੱਧ ਪੀ ਕੇ ਮੁੱਛਾਂ ਛੰਡਦਾ ਤੇ ਅੱਗ ਲਾਈ ਡੱਬੂ ਕੰਧ ਤੇ। ਹੁਣ ਮੈਨੂੰ ਤਾਂ ਇਹ ਸ਼ੱਕ ਪੈਂਦੀ ਹੈ, ਵਿਚਾਰੇ ਜਥੇਦਾਰਾਂ ਦਾ ਕੀ ਬਣੂ? ਉਹ ਤਾਂ ਬੱਸ ਦੇ ਕੰਡਕਟਰ ਨਾਲੋਂ ਵੀ ਮਾੜੇ ਨੇ, ਕਿਉਂਕਿ ਬੱਸ ਦੇ ਕੰਡਕਟਰ ਨੇ ਲਿਖਿਆ ਹੁੰਦਾ ਵੀ ਕੱਟੀ ਗਈ ਟਿਕਟ ਵਾਪਸ ਨਹੀਂ ਹੁੰਦੀ। ਸਾਡਾ ਹੁਕਮਨਾਮਾ ਤਾਂ ਬੱਸ ਦੀ ਟਿਕਟ ਨਾਲੋਂ ਵੀ ਮਾੜਾ ਹੋ ਗਿਆ, ਅੱਜ ਕੱਟਿਆ ਤੇ ਕੱਲ੍ਹ ਨੂੰ ਵਾਪਸ ਹੋ ਗਿਆ। ਐਡੇ ਹਾਲਾਤ ਨੇ। ਪ੍ਰਾਈਵੇਟ ਬੱਸਾਂ ਨੂੰ ਵੀ ਗਏ ਗੁਜ਼ਰੇ ਜਥੇਦਾਰ ਨੇ, ਉਹ ਵੀ।
ਜਿੱਥੇ ਇਸ ਰੋਡ ਜਾਮ ਕਰਨ ਦੇ ਨਾਲ ਆਮ ਲੋਕ ਪਰੇਸ਼ਾਨ ਹੋ ਰਹੇ ਸੀ, ਤਾਂ ਉੱਥੇ ਹੀ ਬੱਸਾਂ ਵਿੱਚ ਮੌਜੂਦ ਸਵਾਰੀਆਂ ਨੂੰ ਇਸ ਕਾਲਜ ਦੇ ਵਿਦਿਆਰਥੀਆਂ ਵੱਲੋਂ ਜਲ ਦੀ ਸੇਵਾ ਕੀਤੀ ਗਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟਸ ਖੰਨਾ ਦੇ ਸਾਰੇ ਬੱਚੇ ਇਕੱਠੇ ਹੋ ਕੇ ਜੋ ਗੁਰੂ ਗ੍ਰੰਥ ਸਾਹਿਬ ਦੀ ਅੱਜ ਥਾਂ ਥਾਂ ਪੂਰੇ ਪੰਜਾਬ 'ਚ ਬੇਅਦਬੀ ਹੋ ਰਹੀ ਆ, ਉਹਦੇ ਖਿਲਾਫ ਰੋਸ ਮੁਜ਼ਾਹਰਾ ਕਰ ਰਹੇ ਹਾਂ। ਸਰਕਾਰ ਨੂੰ ਦੇ ਕੰਨ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਇਹ ਇਕੱਠ ਕੀਤਾ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਹਾਂ, ਸਿੱਖ ਸੁੱਤੇ ਨਹੀਂ ਹੋਏ, ਸਿੱਖ ਜਾਗ ਰਹੇ ਨੇ। ਇਹ ਜੋ ਅਸੀਂ ਇਹ ਇਕੱਠ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਕੀਤਾ। ਸਾਡਾ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧ ਨਹੀਂ ਹੈਗਾ, ਕਿਸੇ ਵੀ ਪਾਰਟੀ ਨਾਲ ਅਸੀਂ ਸੰਬੰਧ ਨਹੀਂ। ਅਸੀਂ ਸਿੱਖ ਤੇ ਸਾਰੇ ਧਰਮਾਂ ਦੇ ਬੱਚੇ ਅਸੀਂ ਇਕੱਠੇ ਹੋ ਕੇ ਇਹ ਮੁਜ਼ਾਹਰਾ ਕਰ ਰਹੇ ਹਾਂ ਤਾਂ ਕਿ ਜਿਹੜੇ ਜਿਹੜੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ, ਉਹਨਾਂ ਨੂੰ ਸਜ਼ਾ ਮਿਲੇ ਤੇ ਸਰਕਾਰ ਨੂੰ ਪਤਾ ਲੱਗੇ ਕਿ ਹਾਂ, ਸਿੱਖ ਅੱਜ ਇਸ ਟਾਈਮ ਸੁੱਤੇ ਨਹੀਂ ਰਹੇ, ਸਿੱਖ ਜਾਗ ਚੁੱਕੇ ਨੇ।